ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਦੋਸਤੋ। ਤੇ ਅੱਜ ਦੋਸਤੋ 5 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ 11:30 ਵਜੇ ਦਾ ਮਾਰਨਿੰਗ ਦਾ ਟਾਈਮ ਹੈਗਾ। ਤੇ ਹੈਪੀ ਦੇ ਕੋਲੇ ਆਏ ਆ ਦੋਸਤੋ, ਵੀਰ ਹੈਪੀ ਦੇ ਕੋਲੇ। ਤਕਰੀਬਨ ਦੋ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਵਹਿੜਾਂ ਦਿਖਾ ਦਾਂਗੇ ਤੇ ਦੋ ਮੱਝਾਂ ਹੋਣਗੀਆਂ, ਠੀਕ ਹੈ ਜੀ। ਪੂਰੀ ਗੱਲਬਾਤ ਹੈਪੀ ਦੇ ਨਾਲ ਕਰਕੇ ਆਪਾਂ ਇਨਫੋਰਮੇਸ਼ਨ ਸਾਂਝੀ ਕਰਾਂਗੇ ਤੁਹਾਡੇ ਨਾਲ, ਠੀਕ ਆ ਦੋਸਤੋ। ਬਾਕੀ ਹਰ ਵਾਰ ਦੀ ਤਰ੍ਹਾਂ ਐਨੀਮਲ ਅੱਜ ਦੋ ਤਾਂ ਬਿਲਕੁਲ ਮੱਝਾਂ ਹੈਗੀਆਂ ਨੇ ਵੀਰ ਦੇ ਕੋਲ ਤੇ ਦੋ ਵਹਿੜਾਂ ਨੇ, ਠੀਕ ਆ। ਤਾਜ਼ੀਆਂ ਸੂਈਆਂ ਸਵਾਈਆਂ ਨੇ। ਪੂਰੀ ਡਿਟੇਲ ਇਨਫੋਰਮੇਸ਼ਨ, ਥੱਲੇ ਕੀ ਮਿਲਕ ਰਿਕਾਰਡ ਆ, ਅੱਜ ਪੂਰੀ ਗੱਲਬਾਤ ਆਪਾਂ ਕਰਦੇ ਹਾਂ ਵੀਰ ਹੈਪੀ ਦੇ ਨਾਲ, ਠੀਕ ਆ। ਬੁਰਜ ਨੱਥੂ ਕੇ ਪਿੰਡ ਤੁਸੀਂ ਵਿਜ਼ਿਟ ਕਰਨੀ ਹੈ ਦੋਸਤੋ, ਕੈਰੋਂ ਲੌਕਾ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ ਦੋਸਤੋ। ਆਓ ਕਰਦੇ ਹਾਂ ਗੱਲਬਾਤ। ਹਾਂਜੀ ਹੈਪੀ ਬਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਉਹ ਠੀਕ ਠਾਕ ਜੀ?
ਹਾਂਜੀ, ਚੜ੍ਹਦੀ ਕਲਾ ਜੀ।
ਹੈਪੀ ਭਾਈ, ਅੱਜ ਪਸ਼ੂ ਚਾਰ ਆਪਣੇ ਕੋਲ ਵਿਕਾਊ।
ਚਾਰ ਆ ਜੀ, ਦੋ ਵੈੜਾਂ ਵਾਂ ਤੇ ਦੋ ਝੋਟੀਆਂ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਦੋ ਵਹਿੜਾਂ ਤੇ ਬਿਲਕੁਲ ਸੂਈਆਂ ਸਵਾਈਆਂ ਨਾਲ।
ਸੂਈਆਂ ਜੀ, ਆਹ ਤੇ ਰਾਤ ਦੀ ਸੂਈ ਆ ਜੀ 10 ਕੁ ਵਜੇ, ਤੇ ਇਹਨੂੰ ਸੂਈ ਨੂੰ 5-6 ਦਿਨ ਹੋ ਗਿਆ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਕਰੀਏ ਸ਼ੁਰੂਆਤ ਇੱਧਰੋਂ, ਸਾਹੀਵਾਲ ਤੋਂ ਹੀ ਆ ਜਾਓ ਜੀ।
ਇਹ ਤੋਂ ਸਾਹੀਵਾਲ ਤੋਂ ਕਰਦੇ ਨੇ ਜੀ।
ਠੀਕ ਹੈ। ਕੀ ਡਿਟੇਲ ਹੈ ਹੈਪੀ ਭਾਈ, ਸੂਆ ਕਿੰਨਵਾਂ ਸੂਈ ਹੈ?
ਦੂਜਾ ਸੂਆ ਸੂਈ ਭਾਜੀ।
ਹਾਂਜੀ, ਦੂਜਾ ਸੂਆ ਸੂਈ ਹੈ, ਠੀਕ ਹੈ।
ਸੀਲ ਸਾਊ ਵੇਲੇ ਪੂਰੀ
ਤੇ ਦਿਨ ਕਿੰਨੇ ਕੁ ਹੋ ਗਏ ਨੇ ਸੂਈ ਨੂੰ?
ਦਿਨ ਭਾਈ ਸੂਈ ਨੂੰ ਹਫਤਾ ਹੋ ਗਿਆ ਹੋਊਗਾ, 7-8 ਦਿਨ ਹੋ ਗਿਆ, ਬੱਚਾ ਮਗਰ ਜੀ।
ਠੀਕ ਹੈ, ਮਗਰ ਬੱਚਾ, ਇੱਕ ਹਫਤਾ ਹੋ ਗਿਆ ਸਮਾਂ ਹੈ।
ਸੀਲ ਸਾਊ ਵੇਖੋ ਤੁਸੀਂ।
ਕਿੰਨਾ ਕੁ ਦੁੱਧ ਆ ਥੱਲੇ ਵੀਰ?
ਦੁੱਧ ਭਾਜੀ 11 ਲੀਟਰ ਬੋਲਾ ਮੰਨ ਲਓ, ਦੁੱਧ ਮੰਨ ਲਓ।
11 ਲੀਟਰ ਹੈਗਾ ਬਿਲਕੁਲ ਜਿਹੜਾ।
ਹਾਂਜੀ, ਪੱਕਾ ਜਿਹੜਾ ਦੋ ਟਾਈਮ ਚੋ ਲੈਣਾ ਜੀ।
ਅੱਛਾ ਜੀ,
ਹਾਂਜੀ
ਠੀਕ ਹੈ। 11 ਲੀਟਰ ਜਿਹੜਾ ਦੋਸਤੋ ਕੋਈ ਵੀਰ ਦੁੱਧ ਮੰਨ ਸਕਦਾ, ਠੀਕ ਹੈ, ਕਿਉਂਕਿ ਹਫਤਾ ਬੌਲੇ ਤੋਂ ਬਾਹਰ ਹੀ ਆਈ ਸਮਝ ਸਕਦੇ ਹੋ ਤੁਸੀਂ।
ਭਾਈ, ਥਾਣ ਵੇਲੋ ਕਿੱਡਾ ਲਾਜਵਾਬ ਲੱਗਾ ਜੀ। ਇਹ ਹਫਤਾ ਹੋ ਗਿਆ, ਬੌਲੇ ਤੋਂ ਬਾਹਰ ਹੋ ਗਈ ਐਵੇਂ ਆਪਾਂ ਜੀ।
ਹਫਤਾ ਹੋ ਗਿਆ, ਠੀਕ ਹੈ ਜੀ। ਸਮਾਂ ਜਿਹੜਾ ਇੱਕ ਹਫਤਾ 7 ਕੁ ਦਿਨ ਦਾ ਹੋ ਗਿਆ, ਠੀਕ ਆ। ਬਾਕੀ ਆਹ ਥਣ ਥੁਣ, ਆਹ ਲੇਵਾ ਜੇ ਬਿਲਕੁਲ ਤੁਹਾਡੇ ਸਾਹਮਣੇ। 11 ਲੀਟਰ ਜਿਹੜਾ ਦੋਸਤੋ ਕਿਸੇ ਵੀਰ ਨੇ ਦੁੱਧ ਜਿਹੜਾ ਚੋ ਲੈਣਾ ਘਰ ਵਿਜ਼ਿਟ ਕਰਕੇ, ਠੀਕ ਆ। ਤੇ ਮਗਰ ਜਿਹੜਾ ਮੇਲ ਕਾਫ ਆ, ਆਹ ਦੇਖੋ, ਠੀਕ ਆ, ਮੇਲ ਕਾਫ। ਖੁੱਲ ਗਿਆ ਬਾਈ ਹੈਪੀ, ਖੁੱਲੋ ਜੀ। ਆਹ ਦੇਖੋ ਜੀ, ਚਵਾਈ ਹੈਪੀ ਵਧੀਆ ਲੱਗੀ ਇਹਨੂੰ?
ਮੈਂ ਕਹਿੰਦਾ ਇੱਕ ਨੰਬਰ ਹੈ ਜੀ।
ਠੀਕ ਹੈ।
ਜੀ ਉਹਨੇ ਤਾਂ ਲਾਗੇ ਬੱਚਾ ਮਰਾ ਦੇਣੀ ਧਾਰਾਂ ਦੇ ਉੱਤੇ।
ਨਹੀਂ, ਚੈੱਕ ਕਰਾ ਦਾਂਗੇ ਵੀਰ। ਅੱਜ ਤਾਂ ਡਕੀਂਦੀ ਨਹੀਂ ਬਾਈ ਡੱਕਿਆਂ ਵੀ।
ਪੂਰੀ ਜਾਨ ਚ ਆ ਭਾਜੀ।
ਹਾਂ,
ਬਾਕੀ ਐ ਸੀਲ ਸਾਊ ਆ, ਇਹੋ ਜੀ ਨਹੀਂ ਕੋਈ। ਐ ਸੀਲ ਠੰਡੀ ਤੇ ਦੇਖ ਲਓ।
ਲੈ ਜੀ, ਮੋੜ ਲਾ।
ਬੱਚੇ ਵਾਲਾ ਜ਼ਿਆਦਾ ਕਰਦੀ ਭਾਈ, ਉਦਾਂ ਨੀ ਚੱਕਰ ਕੋਈ।
ਠੀਕ ਆ। ਤੇ ਸੂਆ ਜਿਹੜਾ ਦੋਸਤੋ ਦੂਜਾ ਮੰਨ ਸਕਦਾ ਕੋਈ ਵੀਰ, ਤੀਜਾ ਮੰਨ ਸਕਦਾ, ਸੋਚ ਸਮਝ ਆਪੋ ਆਪਣੀ ਆ ਤੁਹਾਡੀ।
ਮਰਾ ਜੀ ਭਾਈ ਧਾਰਾਂ ਜਾਂਦੇ ਜੋਦੇ।
ਆਹ ਕਰ ਦੋ, ਮਰਾ ਦਈਏ ਕੋਈ ਪੰਜ ਪੰਜ ਸੱਤ ਸੱਤ ਧਾਰਾਂ ਵਿੱਚੋਂ।
ਹਾਂਜੀ।
ਆਹ ਦੇਖੋ ਜੀ, ਠੀਕ ਆ, ਬੱਚਾ ਛੱਡਤਾ। ਕੋਈ 8, 10, 10 ਧਾਰਾਂ ਜਿਹੜੀਆਂ ਦੋਸਤੋ ਮਰਾ ਕੇ ਆਪਾਂ ਬਿਲਕੁਲ ਚੈੱਕ ਕਰਾ ਦਿੰਦੇ ਹਾਂ ਥਣਾਂ ਦੀਆਂ। ਤੇ 11 ਲੀਟਰ ਦੀ ਚਵਾਈ ਜਿਹੜੀ ਇਸ ਵੈੜ ਦੇ ਲੱਗੀ ਹੈ, ਠੀਕ ਹੈ।
ਯਾਰ ਕੋਈ ਨਹੀਂ ਆ ਵੇਖਿਓ ਭਾਜੀ।
ਚਲੋ ਜੀ, ਚਲੋ ਜੀ, ਮਗਰਲੇ ਕਰ ਆਹ ਮਗਰਲੇ ਥਣਾਂ ਦੀ ਚਵਾਈ ਵੇਖੋ ਜੀ। ਠੀਕ ਹੈ ਜੀ।
ਚੋਣ ਤੇ ਭਾਜੀ ਉਹਦਾ ਬੜੀ ਚੰਗੀ ਹੈ।
ਠੀਕ ਹੈ। ਤੇ ਹੈਪੀ ਬਾਈ, ਕਿੰਨੀ ਕੁ ਡਿਮਾਂਡ, ਮੁੱਲ ਕੀ ਇਹਦਾ ਫਿਰ ਲੈਣ ਦੇਣ?
ਇਹਦੀ ਭਾਈ 35,000 ਚ ਪਹੁੰਚ ਕਰ ਦਿਆਂਗੇ।
35,000 ਚ?
35,000 ਚ ਪੰਜਾਬ ਪੰਜਾਬ ਦੀ ਪਹੁੰਚ ਕਰ ਦਿਆਂਗੇ।
ਕੋਈ ਥੱਲੇ ਥੁੱਲੇ ਹੋਊਗਾ ਕੋਈ ਵਿੱਚ ਮਾਣ ਤਾਣ?
ਛੋਟ ਛੱਪਾ ਜਾਊਗਾ ਜੀ।
ਅੱਛਾ ਜੀ।
ਹਾਂਜੀ।
ਪੰਜਾਬ ਦੇ ਵਿੱਚ, ਪੂਰੇ ਪੰਜਾਬ ਭਰ ਦੇ ਵਿੱਚ?
ਪੰਜਾਬ ਪੰਜਾਬ ਚ 35,000 ਚ ਪਹੁੰਚ ਹੋਊਗੀ, ਦੁੱਧ 12 13 ਲੀਟਰ ਚਵਾਈ ਜਾਊਗੀ।
ਠੀਕ ਆ।
ਹਾਂਜੀ।
ਪੰਜਾਬ ਭਰ ਦੇ ਵਿੱਚ ਜਿਹੜੀ ਦੋਸਤੋ 35,000 ਦੇ ਵਿੱਚ ਪਹੁੰਚ ਹੋ ਜਾਊਗੀ, ਕਿਸੇ ਕੋਨੇ ਦੇ ਵਿੱਚ ਬੈਠੇ ਹੋ ਤੁਸੀਂ ਪੰਜਾਬ ਦੇ ਵਿੱਚ, ਠੀਕ ਆ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਜਿਹੜੀਆਂ ਵਹਿੜਾਂ ਦੋਸਤੋ ਇਹ ਵੀਰ ਪਹੁੰਚਾ ਰਿਹਾ ਓਨੇ ਰੇਟ ਦੇ ਵਿੱਚ। ਤੇ ਆਹ ਜਿਹੜਾ ਤੁਸੀਂ ਥਣ ਥੁਣ ਵੇਖੋ,
ਭਾਜੀ ਥਾਣ ਵੇਲੋ ਕਿੱਡਾ ਲਾਜਵਾਬ ਲੱਗਾ ਜੀ।
ਠੀਕ ਆ। ਵਹਿੜ ਚੰਗੀ ਹੈ ਦੋਸਤੋ, ਤੁਸੀਂ ਜ਼ਰੂਰ ਗੱਲਬਾਤ ਕਰ ਸਕਦੇ ਹੋ। ਤੇ ਇਸ ਤੋਂ ਬਾਅਦ ਹੈਪੀ ਬਾਈ, ਇਹ ਵੀ ਤਾਜ਼ੀ ਸੂਈ ਆ?
ਇਹ ਭਾਜੀ ਰਾਤ ਦੀ ਸੂਈ ਹੋ।
ਰਾਤੀ ਸੂਈ ਆ?
ਹਾਂਜੀ, ਜੇ ਤੂੰ ਰੋਕ ਕੇ ਪਾ ਦੀ ਜੇ ਤੁਹਾਨੂੰ ਵਿਖਾ ਦਿੰਦੇ ਲਿਆਣ ਕੇ।
ਠੀਕ ਆ ਜੀ।
ਹਾਂਜੀ, ਵੱਛਾ ਵੱਲੋਂ ਨਾੜੂ ਨਾਲ 10 ਵਜੇ ਰਾਤ ਸੂਈ, 12 1 ਵਜੇ ਰਾਤ ਜੇਰ ਪਾਤੀ ਹਲੋ ਨਾੜੂ ਨਾਲ ਜੋ ਵੱਛੇ ਦਾ।
ਸੂਆ ਕਿ ਦੂਜਾ?
ਦੂਜਾ ਸੂਆ ਜੀ। ਹਾਂਜੀ। ਚਾਚਾ ਉਹ ਜੇਰ ਲੈ ਕੇ ਥੋੜੀ ਪਈ ਇੱਧਰ ਆਇਓ ਭਾਜੀ।
ਆਹ ਦੇਖੋ,
ਦੇਖੋ ਇਹ ਚੋਣ।
ਆਹ ਦੇਖੋ ਜੀ ਥਣ, ਠੀਕ ਆ ਜੀ। ਥਣ ਤੁਹਾਨੂੰ ਬਹੁਤ ਵਧੀਆ ਮੁੱਠੀ ਲਾਣਾ ਹੱਥੀਂ ਚਵਾਈ ਵਾਲਾ।
ਥਾਂ ਤੇ ਭਾਜੀ ਇੱਧਰ ਦੇਖੋ, ਚੋਣ ਵੇਖੋ ਤੁਸੀਂ।
ਆਹ ਕਰੋ ਦੋਸਤੋ ਚੈੱਕ।
ਇੱਧਰ ਦੇਖੋ।
ਲਓ ਜੀ, ਲਓ, ਓਕੇ ਓਕੇ ਜੀ, ਓਕੇ।
ਚਵਾਈ ਦਾ ਨਾ ਭਾਜੀ ਡੰਗਰ ਮਾੜਾ ਹੋਊਗਾ, ਜਿਹੜੀ ਸੱਚਾਈ ਦੱਸਾਂਗੇ।
ਲਓ ਵੀ ਭਰਾਵੋ, ਚਵਾਈ ਜਿਹੜੀ ਆ ਜਿਵੇਂ ਦੋ ਦੀ ਮੋਟਰ ਹੁੰਦੀ ਹੈ ਨਾ, ਉਸ ਤਰ੍ਹਾਂ ਦੀ ਚਵਾਈ ਲੱਗੀ ਆ, ਠੀਕ ਆ। ਉਂਗਲ ਜਿੱਡੀ ਮੋਟੀ ਧਾਰ ਆ।
ਜਿਹੜੀ ਚੋਣ ਸਾਫ ਉਹ ਸਾਫ ਹੀ ਦੱਸਾਂਗੇ ਭਾਜੀ, ਜਿਹੜੀ ਕਮੀ ਕਮੀ ਦੱਸਾਂਗੇ ਆਹ ਚੱਕਰ ਹੈ।
ਠੀਕ ਆ। ਵੈੜ ਚੰਗੀ ਆ, ਬਾਕੀ ਹਰ ਇੱਕ ਵੀਰ ਦਾ ਆਪੋ ਆਪਣਾ ਫੈਸਲਾ, ਤੁਹਾਡਾ ਨਿਰਣਾ ਤੁਸੀਂ ਲੈਣਾ ਹੈਗਾ, ਠੀਕ ਆ। ਆਪਣਾ ਹੱਕ ਸਮਝ ਕੇ ਤੁਸੀਂ ਵੀ ਘਰ ਵਿਜ਼ਿਟ ਕਰਕੇ ਚਵਾਈ ਜ਼ਰੂਰ ਜਿਹੜੀ ਆ ਕਰ ਸਕਦੇ ਹੋ।
ਭਾਜੀ 4 ਲੀਟਰ ਬੋਲਾ ਚੋਇਆ ਵਾ ਵੱਛੀ ਥੱਲਿਓਂ।
ਹੈਪੀ ਵੀਰੇ, ਖੋਲ੍ਹ ਕੇ ਦਿਖਾਈਏ ਜੀ।
ਦੁੱਧ 16-17 ਕਿਲੋ ਪਾਉਣਾ, ਲੋਕ ਤੇ ਕਹਿਣ ਨੂੰ 20 ਕਿਲੋ, ਪਰ ਆਪਾਂ 20 ਨਹੀਂ ਕਹਿਣਾ, ਲੇਵੇ ਦੇ ਹਿਸਾਬ ਨਾਲ 16 17 ਕਿਲੋ ਦੁੱਧ ਰਮਾਨ ਨਾਲ
ਚਲੋ 15 16 ਲੀਟਰ ਪਾ ਦੇ, 15 ਲੀਟਰ ਹੀ ਪਾ ਦੇ, ਬਹੁਤ ਵਧੀਆ ਗੱਲ ਆ। ਆਹ ਦੇਖੋ ਹਵਾਨੇ ਹਵੂਨੇ ਦੀ ਕੁਆਲਿਟੀ ਹੈ, ਕਿਉਂਕਿ ਦੋਸਤੋ ਤਾਜ਼ੀ ਸੂਈ ਆ, ਠੀਕ ਆ, ਕੁਝ ਕੁ ਭਲਾ ਵੀ ਹੋ ਸਕਦੀਆਂ ਨੇ।
ਨਾਲ ਵੇਖ
ਤੇ ਆਹ ਦੇਖੋ,
ਠੰਡੀ ਦੇ।
ਲਓ ਜੀ, ਬੱਚੀ ਸੀਸਲਾ ਕਾ, ਪਰ ਬੈਕ ਦਾ ਗੇਅਰ ਬੜਾ ਪਾਉਂਦੀ ਨਾ।
ਉਹ ਬੱਚੇ ਦਾ ਭਾਜੀ ਕਰਦੀ ਆ।
ਹਾਂ, ਬੱਚੇ ਦਾ ਕਰਦੀ, ਤਾਜ਼ੀ ਸੂਈ ਆ, ਬੱਚੇ ਦਾ ਧਿਆਨ ਹੁੰਦਾ ਪਸ਼ੂ ਨੂੰ, ਐਨੀਮਲ ਬਹੁਤ ਸਿਆਣਾ ਦੋਸਤੋ, ਵੀ ਬੱਚਾ ਜਿਹੜਾ ਬਿਲਕੁਲ ਤਾਜ਼ੀ ਸੂਈ ਆ ਰਾਤੀ।
ਹਾਂ, ਨਹੀਂ ਜੀ ਭਾਜੀ, ਇਹਨਾਂ ਨੇ ਯਾਰ ਵਿਖਾ ਜੇ ਫਿਰ ਹੀ ਹੁੰਦਾ ਜਾਂ ਫੜ ਕੇ ਲੈ ਦੇ ਅਗਲੇ।
ਠੀਕ ਹੈ, ਬਾਕੀ ਹਵਾਨੇ ਦੀ ਕੁਆਲਿਟੀ ਜਿਹੜੀ ਦੋਸਤੋ ਵੇਖੋ ਬਹੁਤ ਸੋਹਣੀ ਹੈ, ਵੇਖੋ।
ਭਾਈ ਅਗਲਾ ਲੇਵਾ ਕਿ ਭਾਈ ਇਹ 20 ਲੀਟਰ ਦਊਗੀ, ਪਰ ਆਪਾਂ ਨਹੀਂ 20 ਕਹਿਣਾ, ਆਪਣਾ 16 17 ਕਿਲੋ ਦੁੱਧ ਦੇਈ ਜਾਊਗੀ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਚਲੋ ਘੱਟ ਦੱਸੋ ਅਗਲੇ ਦੀ, ਬਾਕੀ ਸੇਵਾ ਵੀਰੇ।
ਬਸ ਜੀ।
ਤੇ ਹੈਪੀ ਕਿੰਨਾ ਕੁ ਮੁੱਲ ਲੈਣ ਦੇਣ ਇਹਦਾ?
ਇਹਦਾ ਭਾਜੀ 44,000 ਚ ਪਹੁੰਚ ਕਰ ਦਿਆਂਗੇ।
44 ਦੇ ਵਿੱਚ।
44,000 ਚ ਪਹੁੰਚ ਕਰ ਦਿਆਂਗੇ।
ਠੀਕ ਆ, 44,000 ਦੇ ਵਿੱਚ ਜਿਹੜੀ ਦੋਸਤੋ ਪਹੁੰਚ ਹੋ ਜਾਊਗੀ ਤੁਹਾਡੇ ਘਰ ਤੱਕ।
ਹਾਂਜੀ, ਇਹ ਭਾਜੀ ਉਦਾਂ ਕਰਦੇ ਤਾਂ ਨਹੀਂ, ਸੀਲ ਸਾਊ ਲਓ, ਕੋਈ ਚੱਕਰ ਨਹੀਂ, ਨਾ ਕੋਈ ਭਾਲ ਜੋ ਵੇਖ ਲਓ, ਸਾਰਾ ਲੇਵਾ ਹੀ ਲੇਵਾ ਜੋ।
ਆਹ ਦੇਖੋ ਵੀ ਮਿੱਤਰੋ,
ਰਾਤ ਦੀ ਸੂਈ ਜੋ।
ਠੀਕ ਆ ਜੀ, 44,000 ਦੇ ਵਿੱਚ ਪਹੁੰਚ ਹੋ ਜਾਊਗੀ। ਆਹ ਇੱਕ ਵਾਰ ਥਣ ਤੁਸੀਂ ਫੇਰ ਦੇਖੋ। ਠੀਕ ਆ ਜੀ, ਆ ਜਾਓ ਅਗਲੇ ਪਾਸੇ ਜੀ। ਅੱਗੇ ਆ ਗਈ ਮੱਝ ਆਪਣੇ ਕੋਲ, ਉੱਚੇ ਬੱਚੇ ਚ ਆ ਬਈ।
ਹਾਂਜੀ ਭਾਈ, ਉੱਚੇ ਬੱਚੇ ਤੇ ਆ।
ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ?
ਇਹਨੂੰ ਭਾਈ ਸੂਈ ਨੂੰ 2.5 3 ਮਹੀਨੇ ਢਾਈ ਹੋ ਹੀ ਗਏ ਆ।
2.5-3 ਮਹੀਨੇ।
ਹਾਂਜੀ, ਮਗਰ ਕੱਟਾ ਭਾਜੀ।
ਠੀਕ ਆ, ਮਗਰ ਕੱਟਾ ਥੱਲੇ ਦੇ। ਦੁੱਧ ਕਿੰਨਾ ਹਾਜ਼ਰ ਹੁਣ?
ਦੁੱਧ ਭਾਜੀ 7 ਕਿਲੋ ਭਾਈ, 6 ਦੀ ਗਾਰੰਟੀ ਦੇਣੀ ਆ।
6।
ਹਾਂਜੀ, ਹੈ 7 ਭਾਈ, 6 ਦੀ ਗਾਰੰਟੀ ਦੇਣੀ।
ਠੀਕ ਹੈ, 7 ਵਜੇ। ਠੀਕ ਹੈ, ਸੂਆ ਤੀਜਾ ਜੀ
ਪਹਿਲਾ ਭਾਜੀ, ਪਹਿਲਾ ਨਾ।
ਹੈ, ਪਹਿਲਾ ਸੂਆ ਜਿਹੜਾ ਦੋਸਤੋ, ਪਹਿਲਾ ਸੂਆ ਹੈਗਾ। ਠੀਕ ਹੈ ਜੀ, ਫਸਟ ਟਾਈਮਰ ਸੂਈ ਆ, ਝੋਟੀ ਆ। ਠੀਕ ਆ, ਬਾਕੀ ਆਹ ਸਿੰਗੋ ਸੁੰਗੋ ਤੁਸੀਂ ਵੇਖੋ, ਆਹ ਫੇਸ ਕੁਆਲਿਟੀ ਦੇਖੋ। 3 ਕੁ ਮਹੀਨੇ ਦਾ ਜਿਹੜਾ ਸਮਾਂ ਹੋ ਗਿਆ, 3 ਦਾ ਕੋਈ 3.5 ਮਹੀਨਾ ਮੰਨ ਸਕਦਾ। ਬੱਚੇ ਨੂੰ ਵੇਖ ਕੇ, ਬੱਚਾ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤੇ 6 ਕਿਲੋ ਦੁੱਧ ਜਿਹੜਾ ਬਿਲਕੁਲ ਇਹਦੇ ਥੱਲੇ ਹੈਗਾ। ਖੁੱਲ੍ਹ ਕੇ ਵੀਰ, ਖੋਲ੍ਹੋ ਇਹਨੂੰ। ਆਹ ਬੱਚਾ ਜਿਹੜਾ ਤੁਸੀਂ ਵੇਖ ਸਕਦੇ ਹੋ। ਠੀਕ ਹੈ ਜੀ, ਮੇਲ ਕਾਫ ਆ, ਥੱਲੇ ਕੱਟਾ। ਆਹ ਦੇਖੋ ਜੀ, ਹੈਪੀ ਬਾਈ, ਚਵਾਈ ਚਵੂਈ ਚੰਗੀ ਝੋਟੀ ਦੀ?
ਮੈਂ ਕਹਿੰਦਾ ਚੋਣ ਇੱਕ ਨੰਬਰ ਹੋਊ ਭਾਜੀ।
ਹਾਂ, ਇੱਕ ਨੰਬਰ ਚਵਾਈ ਲੈਂਦਾ ਵੀਰ ਹੈਪੀ, ਦੋ ਨੰਬਰ ਦਾ ਚਵਾਈ ਲੈਂਦਾ ਨਹੀਂ ਕਦੀ। ਚਵਾਈ ਇੱਕ ਨੰਬਰ ਹੁੰਦੀ ਆ, ਪੋਲੀ ਹੁੰਦੀ ਆ ਚਵਾਈ, ਬਾਕੀ ਮੋਟੀ ਹੁੰਦੀ ਆ ਧਾਰ ਨੂੰ, ਠੀਕ ਆ। ਬਾਕੀ ਕੋਈ ਵੀਰ ਆਪਦੇ ਆਵੇ ਘਰੇ, ਵਿਜ਼ਿਟ ਕਰੇ, ਦੋ ਟਾਈਮ ਦੀ, ਇੱਕ ਟਾਈਮ ਦੀ ਨਰਕ ਪਰਖ ਆਪਣੀ ਜਿਹੜੀ ਆ ਆਪਦੀ।
ਤਸੱਲੀ ਕਰਕੇ ਭਾਜੀ ਖੜੇ, ਜੇ ਨਹੀਂ ਆਉਂਦਾ ਬੰਦਾ ਵੀਡੀਓ ਕਾਲ ਤੇ ਚਵਾਲੇ, ਜੇ ਪੈਸੇ ਲਾ ਸਕਦਾ ਤੇ ਬੰਦਾ ਤਸੱਲੀ ਵੀ ਕਰੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਇਹ ਤੁਹਾਡੀ ਜ਼ਿੰਮੇਵਾਰੀ ਹੈ ਦੋਸਤੋ, ਰਿਸਪੌਂਸਿਬਿਲਿਟੀ ਤੁਹਾਡੀ ਆ, ਘਰੇ ਵਿਜ਼ਿਟ ਕਰਨੀ ਆ, ਤਸੱਲੀ ਕਰਨੀ ਆ, ਉਹ ਤੁਹਾਡੀ ਆ, ਠੀਕ ਆ।
ਜਿਹੜਾ ਭਾਜੀ ਬਾਹਰ ਵੀ ਲਾਮਾ ਦੇਣਾ ਐ ਕਰਦੀ ਜੋ ਕਰਦੀ ਉਹ ਮਾੜਾ ਹੈ।
ਤੇ ਆਹ ਦੇਖੋ ਹੈਪੀ ਵੀਰੇ, ਫਿਰ ਲੈਣ ਦੇਣ ਇਹਦਾ ਕੀ ਕਰਤਾ?
47,000 ਦੀ ਭਾਜੀ ਪਹੁੰਚ ਕਰ ਦਿਆਂਗੇ।
47 ਦੇ ਵਿੱਚ, ਠੀਕ ਆ, 47।
ਹਾਂਜੀ। ਦੁੱਧ ਭਾਜੀ ਕੋਈ ਸੇਵਾ ਉਹ ਦੁੱਧ 8 ਕਿਲੋ ਹੀ ਚਵਾਊਗੇ, ਪਰ ਜਿਹੜਾ ਆਪਣੇ ਘਰੇ 7 ਲੀਟਰ ਆਪਾਂ 6 ਕਹਿ ਕੇ ਦੇਣੀ ਹੈ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, 47,000 ਦੇ ਵਿੱਚ ਇਹ ਝੋਟੀ ਘਰ ਤੱਕ ਪਹੁੰਚ ਹੋ ਜੂਗੀ ਤੁਹਾਡੇ। ਕੱਟਾ ਮੈਂ ਤੁਹਾਨੂੰ ਦਿਖਾਤਾ, ਜਿਹੜਾ ਮੇਲ ਕਾਫ ਸੀ ਬੱਚਾ ਤੁਹਾਨੂੰ ਦਿਖਾਤਾ। ਇੱਕ ਵਾਰੀ ਤੁਸੀਂ ਫਿਰ ਬੱਚਾ ਜਿਹੜਾ ਮੋਟੇ ਤੌਰ 'ਤੇ ਦੇਖ ਸਕਦੇ ਹੋ। ਆਹ ਕਰੋ ਚੈੱਕ ਜੀ, ਠੀਕ ਹੈ ਜੀ।
ਆ ਜਾਓ ਭਾਜੀ ਬੱਚਾ।
ਲਓ ਜੀ, ਇੱਕ ਲਾਸਟ ਤੇ ਜਿਹੜੀ ਦੋਸਤੋ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਆ, ਪਹਿਲਾਂ ਨਹੀਂ ਝੋਟੀ ਇਹ ਵੀ ਸੂਈ ਆ, ਮੂੰਹੋਂ ਛਿੱਗੀ ਆ, ਠੀਕ ਆ।
ਪਹਿਲਣ ਭਾਜੀ ਮੂੰਹੋਂ 6 ਦੰਦ,
ਭਾਈ ਥਣ ਥੁਣ ਤਾਂ ਬਹੁਤ ਸੋਹਣਾ ਵਿਖਾਉਂਦੀ ਪਈ ਆ।
ਸੀਲ ਸਾਊ ਵੇਖ ਲਓ।
ਚਵਾਈ ਹੈਪੀ ਬਾਈ ਕਿੰਨੀ ਕਾ?
ਬੋਲਾ ਭਾਜੀ ਹੋਵੇ 8, ਪਰ ਆਪਾਂ 7 ਕਿਲੋ ਕਹਿ ਕੇ ਦੇਣੀ। ਹਫਤਾ ਹੋ ਗਿਆ ਸੂਈ ਨੂੰ, ਕੋਈ ਬੋਲਾ ਕਿੱਲੇ ਕੋਈ ਦੁੱਧ ਕਿੱਲੇ।
ਅੱਛਾ ਜੀ, ਅੱਛਾ ਜੀ, ਇੱਕ ਹਫ਼ਤਾ ਹੋ ਗਿਆ।
6-7 ਦਿਨ ਹੋ ਗਏ ਸੂਈ ਨੂੰ।
ਬੱਚਾ ਥੱਲੇ ਕੱਟਾ,
ਕੱਟੀ ਆਈ, ਕੱਟੀ ਨਹੀਂ ਬੂਰੀ, ਬੂਰੀ ਕੱਟੀ ਆ ਭਾਜੀ।
ਬੂਰੀ ਕੱਟੀ ਆ। ਆਹ ਕੱਟੀ ਵੇਖੋ ਦੋਸਤੋ, ਇਸ ਝੋਟੀ ਦੇ ਥੱਲੇ ਜਿਹੜਾ ਬੱਚਾ ਕੱਟੀ ਆ, ਫੀਮੇਲ ਕਾਫ ਆ, ਮਗਰ ਕੱਟੀ।
ਆ ਵੇਖ ਲਓ ਕੱਟੀ ਜੀ ਬੂਰੀ। ਹਾਂਜੀ
ਇੱਕ ਹਫ਼ਤਾ ਵੀਰ ਦੱਸ ਰਿਹਾ ਸਮਾਂ ਵੀ ਇੱਕ ਹਫ਼ਤਾ ਹੋ ਗਿਆ, ਠੀਕ ਆ।
ਹਾਂਜੀ।
ਤੇ ਕੋਈ ਵੀਰ 6-7 6-7 ਹੁਣ ਹੈਗਾ।
7 ਕਿਲੋ ਭਾਜੀ ਬੋਲਾ ਤਿਆਰ, ਬੋਲਾ ਉਹ ਦੁੱਧ ਕਿਲੋ ਭਾਵੇਂ ਕੋਈ, ਪਰ ਸਰੀਰ ਪੁਣਾ ਵੇਖ ਲਓ ਕਿੰਨਾ ਜੋ। ਇਹਦੇ ਪਹਿਲਾਂ ਇਹ ਤਾਂ ਕੋਈ ਸੀਲ ਹੱਥ ਨਹੀਂ ਲਾਉਣ ਦਿੰਦੀ ਤੇ ਵੇਖ ਲਓ।
ਲਓ ਵੀ ਮਿੱਤਰੋ, ਕਰੋ ਚੈੱਕ,
ਭਾਈ ਗਾਂ ਹੀ ਆ, ਮੱਝ ਕਾਹਦੀ ਆ।
ਠੀਕ ਆ। ਆਹ ਦੇਖੋ, ਠੀਕ ਆ ਵੀਰ ਹੈਪੀ, ਖੁੱਲ ਕੇ ਦਿਖਾਈਏ ਵੀਰਾਂ ਨੂੰ ਝੋਟੀ ਜਿਹੜੀ ਦੋਸਤੋ ਬਿਲਕੁਲ ਨਵੀਂ ਆ, ਪਹਿਲਣ ਝੋਟੀ ਹੈ, ਸੂਈ ਆ ਤੇ ਮੂੰਹੋਂ ਛਿੱਗੀ ਆ,
6 ਦੰਦ ਦੀ ਭਾਜੀ ਮੂੰਹੋਂ, ਸਾਰੀ ਕਾਲੀ ਸ਼ਾਹ ਵੇਖ ਲਓ, ਕੋਈ ਪੂਛ ਤੇ ਵਾਲ ਨਹੀਂ ਚਿੱਟਾ ਜੋ।
ਜੈਡ ਬਲੈਕ ਜੀ ਹੈ, ਇਹਨੂੰ ਕਹਿੰਦੇ ਆ ਵੀ ਜੈਡ ਬਲੈਕ।
ਹਾਂਜੀ
ਆਹ ਸਿੰਗੀ ਸੁੰਗੀ ਵੇਖੋ, ਬਾਕੀ ਬਾਹਰ ਕੱਢ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਜਿਹੜਾ ਤੋੜ ਕੇ ਦਿਖਾਉਣੇ ਆ। ਥਣ ਲੇਵਾ ਚੰਗੀ ਤਰ੍ਹਾਂ ਦੇਖ ਲਿਓ, ਠੀਕ ਹੈ ਜੀ। ਲੈ ਜਾਓ ਜੀ, ਲੈ ਜਾਓ। ਸੀਲ ਸਲੱਗ ਵੀ ਪੂਰੀ ਹੈ ਝੋਟੀ ਹੈ।
ਭਾਜੀ ਤੇ ਵੇਖੋ, ਆ ਵੇਖ ਲਓ, ਰੱਸਾ ਵੀ ਸੁੱਟਤਾ ਜੋ।
ਆਹ ਕਰੋ ਚੈੱਕ ਜੀ, ਆਹ ਕਰੋ ਗੱਲ ਹੈਂ।
ਆ ਵੇਖ ਲਓ ਭਾਜੀ, ਏਡੀ ਕੋਈ ਸ਼ਰੀਫੀ ਨਹੀਂ ਕੱਟੀ ਹੁੰਦੀ ਪਹਿਲਾਂ ਚ, ਕਿੱਡੀ ਠੰਡੀ ਧੀਰੀ ਹੈ।
ਹੂੰ ਹੂੰ ਆਹ ਕਰੋ ਦੋਸਤੋ ਚੈੱਕ, ਠੀਕ ਆ। ਥਣ ਲੇਵੇ ਦੀ ਸਾਫ਼ ਹੈ ਦੋਸਤੋ, ਜਿੱਥੋਂ ਤੱਕ ਮੈਂ ਦੇਖ ਰਿਹਾ ਪੂਰਾ ਲੇਵੇ ਥਣ ਜਿਹੜਾ ਬਿਲਕੁਲ ਸਾਫ਼ ਆ, ਹਵਾਨਾ ਬਿਲਕੁਲ ਪੱਧਰ ਤੇ ਬਿਲਕੁਲ ਐਨ ਜੈਡ ਬਲੈਕ ਆ, ਠੀਕ ਹੈ ਜੀ।
ਭਾਜੀ ਕੱਟੀ ਦਾ ਕਰਦੀ ਥੋੜਾ ਜਿਹਾ।
ਇੱਕ ਰੰਗ ਆ, ਠੀਕ ਆ,
ਆ ਵੇਖ ਲਓ ਕਾਲੀ ਸ਼ਾਹ ਜੋ।
ਬਿਲਕੁਲ। ਚਲੋ ਵੀਰ ਹੈਪੀ ਤੋਰੋ ਜੀ। ਹਰ ਪਾਸਿਓਂ ਜਿਹੜੀ ਦੋਸਤੋ ਤੁਸੀਂ ਵੇਖੋਗੇ ਝੋਟੀ ਵਧੀਆ, ਠੀਕ ਆ। ਤੇ ਹੈਪੀ ਭਰਾ ਕਿੰਨਾ ਕੁ ਮੁੱਲ ਫਿਰ ਇਹਦਾ?
ਮੁੱਲ ਭਾਜੀ ਇਹਦੀ 66000 ਦੇ ਪਹੁੰਚ ਕਰ ਦਿਆਂਗੇ।
66000 ਦੇ ਵਿੱਚ।
5000 ਦੀ ਮੈਂ ਕੱਟੀ ਰੱਖ ਲੂੰ, ਜੋ ਕਿ ਵੀਰ ਰਹਿਣ ਦਊਗਾ ਤੇ।
ਅੱਛਾ ਜੀ।
ਹਾਂ, ਸੌਦੇ ਤੋਂ 5000 ਦੀ ਕੱਟੀ ਕੱਢ ਦੂੰਗਾ ਪੂਰੀ। ਜੇ ਹਾਂ, ਜੇ ਕਿਸੇ ਨੇ ਕੱਟੀ ਦੇਣੀ ਹੋਵੇ ਤੇ ਜੋ ਕਿ ਵੱਡੀ ਕਰਕੇ ਸਾਂਭ ਦੂੰ, ਮੈਂ 10,000 ਰੁਪਏ ਲਊਂ, 2 ਮਹੀਨੇ ਦੁੱਧ ਪਿਆ ਦੇ।
66000 ਦੇ ਵਿੱਚੋਂ। ਹੂੰ ਹੂੰ ਹੂੰ
ਬੂਰੀ ਕੱਟੀ ਦਾ ਭਾਜੀ ਸ਼ੌਂਕ ਬੜਾ, ਪਰ ਮੈਂ ਮਗਰ ਆ।
ਬਿਲਕੁਲ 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 ਬਿਲਕੁਲ।
ਹਾਂਜੀ, ਕੱਟੀ ਭਾਈ ਦੁੱਧ 10 ਕਿਲੋ ਦਈਓ, ਸਫਾਈਆਂ ਵੇਖ ਲਓ ਕੱਟੀਆਂ।
ਆ ਲਓ ਜੀ,
ਇਹ ਥੋੜਾ ਵੀ ਇੱਧਰ ਦੀ ਲਓ।
ਲਓ ਜੀ, ਵੀ ਪੂਰੀ ਠੰਡੀ ਧੀਰੀ ਆ ਦੋਸਤੋ, ਜਿਵੇਂ ਆਪਾਂ ਠੀਕ ਆ, ਇਹੋ ਜਿਹਾ ਪਸ਼ੂ ਬਹੁਤ ਘੱਟ ਮਿਲਦਾ, ਜਦੋਂ ਮਿਲਦਾ ਹੋਵੇ ਤਾਂ ਆਪਾਂ ਨੂੰ ਖਰੀਦ ਲੈਣਾ ਚਾਹੀਦਾ।
ਮੈਂ ਕਹਿੰਦਾ ਭਾਜੀ ਪਹਿਲਾਂ ਜੋ ਜੇ ਆ ਵੇਖ ਲਓ ਪੂਛ ਤਾਂ ਨੂੰ। ਹਾਂਜੀ,
ਠੰਡੀ ਧੀਰੀ ਬਹੁਤ ਆ। ਦੁੱਧ ਕਿਲੋ ਆਪਾਂ ਕਹਿ ਦਿੰਦੇ ਨਾ ਵੀ ਕਿਲੋ ਕਈ ਪਾਈਆ ਖੰਡ ਘੱਟ ਦੇ ਦੇ ਪਸ਼ੂ, ਪਰ ਜਿਹੜਾ ਸੀਲ ਸਾਊ ਹੋਵੇ, ਠੀਕ ਆ, ਉਸ ਟਾਈਪ ਦੀ ਜਿਹੜੀ ਇਹ ਝੋਟੀ ਆ ਲੈ ਕੇ ਜਾ ਸਕਦੇ ਹੋ ਤੁਸੀਂ।
ਸੋਵੇ ਸੀਲ ਸਾਊ।
ਤੇ ਰੇਟ ਭਾਅ ਪੜਤਾ ਬਾਈ ਹੈਪੀ ਨੇ ਦੱਸਤਾ, ਬਿਲਕੁਲ ਇਹ ਤਾਜ਼ੀ ਸੂਈ ਆ। ਬਾਕੀ ਸੇਵਾ ਦਾ ਦੁੱਧ ਹੋ ਸਕਦਾ ਵੀ ਤੁਸੀਂ 9 ਲੀਟਰ ਵੀ ਚੋਲੋ ਸੇਵਾ ਤੇ 10 ਲੀਟਰ ਵੀ ਚੋਲੋ, ਠੀਕ ਆ।
ਭਾਜੀ ਆਪਾਂ ਨਹੀਂ ਕਹਿਣਾ 12 ਕਰੂ, 10 ਲੀਟਰ ਝੋਟੀ ਦੁੱਧ ਚਵਾਈ ਹੋਊ, ਸੇਵਾ ਕਰੂਗਾ। ਇਹ ਨਹੀਂ ਬੰਨ ਕੇ ਢਾਰੇ ਥੱਲੇ ਤੇ ਮਗਰ ਫੋਨ ਲਾਈਓ ਭਾਈ ਦੁੱਧ ਨਹੀਂ ਦਿੰਦੀ ਏ।
ਅੱਛਾ ਜੀ, ਉਹ ਤਾਂ ਕਰਨੀ ਪੈਣੀ ਬਾਈ,
ਸੇਵਾ ਕਰਨੀ ਪੈਣੀ ਆ। ਹੁਣ ਭਾਜੀ ਲੱਖ ਦੋ ਵਾਲੀ ਲੱਖ ਵਾਲੀ ਗਾਂ ਲਵਾਂਗੇ, ਮੱਝ ਲਵਾਂਗੇ, 25 ਕਿਲੋ ਵਾਲੀ ਮੈਂਹ ਵੀ ਮਿਲ ਜਾਂਦੀ ਆ। ਜੇ ਸੇਵਾ ਕਰਾਂਗੇ ਤਾਂ ਉਹਨੇ 25 ਦਾ 27 ਵੀ ਕਰ ਦੂ, ਸੇਵਾ ਨਾ ਕਰਾਂਗੇ ਉਹਨੇ 8 ਹੀ ਦੇਣਾ।
8 ਹੀ ਦੇਣਾ, ਬਿਲਕੁਲ।
ਸਹੀ ਗੱਲ ਆ ਨਾ ਜੀ?
ਤੇ ਬਿਲਕੁਲ ਹੈ।
ਸੇਵਾ ਦਾ ਮੇਵਾ ਵੀਰ ਜੀ, ਸੇਵਾ ਕਰ ਲਾਂਗੇ, ਇਹਨੇ ਕਿਹੜਾ ਮੂੰਹੋਂ ਕੂਣਾ ਵਿਚਾਰੀਆਂ ਨੇ। ਜਿੱਥੇ ਬੱਧੀਆਂ ਉੱਥੇ, ਜੇ ਸ਼ਾਮਾਂ ਨੂੰ ਧੁੱਪੇ ਬੱਧੀਆਂ, ਧੁੱਪੇ ਬੱਧੀਆਂ ਰਹਿਣਾ ਹੋਵੇ, ਪਰ ਸੇਵਾ ਕਰੋਗੇ ਤੇ ਵੀਰ ਜੀ ਸਭ ਕੁਝ ਦੇ ਦਿੰਦੀਆਂ।
ਜੀ ਦਿੰਦੀਆਂ ਬਾਈ, ਬਿਲਕੁਲ।
ਸਹੀ ਗੱਲ ਆ ਨਾ ਜੀ?
ਤੇ ਨੰਬਰ ਹੈਪੀ ਵੀਰੇ?
ਫੋਨ ਨੰਬਰ ਹੈਗਾ ਮੇਰਾ ਭਾਜੀ 8146376 814637572 94651 33237।
ਹਾਂਜੀ,
ਪਿੰਡ ਆਪਣਾ ਹੈਗਾ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ ਜੀ। ਫੋਨ ਨੰਬਰ ਮੇਰਾ ਹੋ ਜੋ, ਨਾਮ ਮੇਰਾ ਹੈਪੀ ਹੈ ਜੀ।
ਹੈਪੀ ਨਾਮ ਆ, ਠੀਕ ਆ।
ਹਾਂਜੀ
ਤੇ ਆਹ ਜਿਹੜੀ ਲੋਕੇਸ਼ਨ ਆ ਦੋਸਤੋ, ਆਹ ਥਾਂ ਟਿਕਾਣਾ ਤੁਸੀਂ ਵਿਜ਼ਿਟ ਕਰਨੀ ਆ। 4 ਐਨੀਮਲ ਦਿਖਾਏ ਆ, ਚਾਰੇ ਐਨੀਮਲ ਤੁਸੀਂ ਤਸੱਲੀ ਦੇ ਨਾਲ ਚੈੱਕ ਕਰ ਲਿਓ, 2 ਡੰਗ ਚੋਲਿਓ, 4 ਡੰਗ ਚੋਲਿਓ। ਸਮਾਂ ਤੁਹਾਡੇ ਕੋਲ ਹੋਣਾ ਚਾਹੀਦਾ। ਪਸ਼ੂ ਜੇਕਰ ਕੋਈ ਵੀਰ ਕਹਿੰਦਾ ਵੀ ਆਪਾਂ ਚੋਣ ਨਹੀਂ ਦੇਣਾ ਹੈ ਨਾ, ਤਸੱਲੀ ਨਹੀਂ ਕਰਾਉਣੀ, ਤਾਂ ਤੁਸੀਂ ਜਿਹੜਾ ਮੇਰੇ ਨਾਲ ਕੰਟੈਕਟ ਕਰ ਲਿਓ।
ਭਾਜੀ ਆਪਾਂ ਤਸੱਲੀ ਕਰਾਵਾਂਗੇ, ਨਹੀਂ ਉਹਦੇ ਵੀਡੀਓ ਕਾਲ ਤੇ ਕਰਾ ਲਓ।
ਬਿਲਕੁਲ
ਇੱਕ ਹੁੰਦਾ ਨਾ ਬੰਦਾ ਕਹਿੰਦਾ ਵੀ ਭਾਈ ਤਸੱਲੀ ਨਹੀਂ ਕਰਾਉਂਦੇ, ਇਸੇ ਤਸੱਲੀ ਕਰੋ।
ਬਿਲਕੁਲ।
ਨਹੀਂ ਆਖਦਾ ਬੰਦਾ ਵੀਡੀਓ ਕਾਲ ਤੇ ਚਵਾਲੇ, ਵੀਡੀਓ ਕਾਲ ਤੇ ਲੱਗ ਹੀ ਜਾਂਦੀ ਨਾ।
ਹੂੰ ਹੂੰ
ਜਿਹੜਾ ਬਾਅਦ ਵਿੱਚ ਭਾਜੀ 2-4 ਦਿਨ ਚੋ ਕੇ ਮਗਰ ਉਲਾਂਭਾ ਦੇਣਾ, ਉਹ ਗੱਲ ਮਾੜੀ ਹੋਊਗੀ, ਵਪਾਰੀ ਦੀ ਵੀ ਮੋੜਦਾ ਨਹੀਂ ਗੱਲ।
ਬਿਲਕੁਲ ਜੀ, ਬਿਲਕੁਲ।
ਸਹੀ ਗੱਲ ਆ ਨਾ ਭਾਜੀ? ਆਪਾਂ ਉਹ ਗੱਲ ਨਹੀਂ ਭਾਈ, ਤਸੱਲੀ ਕਰ ਲਓ।
ਤਸੱਲੀ ਕਰੋ ਜੀ।
ਤਾਜ਼ੇ ਡੰਗਰ ਆ, ਚਲੋ ਇਹਨੂੰ ਸਮਾਂ ਘਟਾ ਦਿੰਦੇ, ਬਾਕੀ ਤਾਜ਼ੇ ਆ।
ਇੱਕ ਰਾਤ ਦੀ ਸੂਈ ਆ, ਇੱਕ ਨੂੰ 5 ਦਿਨ ਹੋ ਗਏ ਆ, ਤਾਜ਼ੇ ਦੰਦਾਂ ਦਾ ਡੰਗਰ।
ਆ ਬਿਲਕੁਲ ਬਿਲਕੁਲ।
ਹਾਂਜੀ।
ਸੋ ਜਰੂਰ ਤੁਸੀਂ ਦੋਸਤੋ ਧਿਆਨ ਦੇ ਵਿੱਚ ਰੱਖ ਸਕਦੇ ਹੋ, ਜਿੰਨੇ ਪਸ਼ੂ ਦਿਖਾਏ ਆ ਤਸੱਲੀ ਕਰੋ, ਠੀਕ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।